ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਨਿਰਭੈ ਸਿੰਘ ਬਰਾੜ। ਦੋਸਤੋ, ਜਿੰਨੇ ਵੀ ਵੀਰ ਪਸ਼ੂ ਪਾਲਣ ਦਾ ਕੰਮ ਕਰਦੇ ਆ, ਉਹਨਾਂ ਲਈ ਇਹ ਬਹੁਤ ਵੱਡੀ ਦਿੱਕਤ ਬਣਦੀ ਆ। ਜਦੋਂ ਆਪਣਾ ਪਸ਼ੂ ਤਿੰਨ ਤੋਂ ਚਾਰ ਮਹੀਨਿਆਂ ਦਾ ਗੱਭਣ ਹੋ ਜਾਂਦਾ ਤਾਂ ਉਹ ਆਪਾਂ ਨੂੰ ਦੁੱਧ ਦੇਣ ਤੋਂ ਕੰਨੀ ਕਤਰਾਉਣ ਲੱਗ ਜਾਂਦਾ। ਇਹ ਜਿਹੜੀ ਦਿੱਕਤ ਆ, ਇਹ ਜ਼ਿਆਦਾਤਰ ਆਪਾਂ ਨੂੰ ਮੱਝਾਂ ਦੇ ਵਿੱਚ ਵੇਖਣ ਨੂੰ ਮਿਲਦੀ ਆ, ਪਰ ਆਪਾਂ ਜਿਹੜਾ ਇਹ ਫਾਰਮੂਲਾ ਤੁਹਾਨੂੰ ਦੱਸਾਂਗੇ ਉਹ ਫਾਰਮੂਲਾ ਸੌ ਪਰਸੈਂਟ ਕਾਮਯਾਬ ਆ, ਮੱਝਾਂ ਗਾਵਾਂ ਦੋਵਾਂ ਲਈ ਲਾਹੇਵੰਦ ਆ ਇਹ। ਜੇਕਰ ਆਪਣਾ ਪਸ਼ੂ ਛੇਤੀ ਦੁੱਧ ਦੇਣੋਂ ਹਟ ਜਾਵੇ ਤਾਂ ਕਈ ਵੀਰ ਆ ਜਿਹੜੇ ਪਸ਼ੂ ਗੱਭਣ ਵੀ ਨਹੀਂ ਹੁੰਦਾ ਅਤੇ ਦੁੱਧ ਦੇਣੋਂ ਹਟ ਜਾਂਦਾ, ਤਾਂ ਉਹ ਆਪਣੇ ਵੀਰ ਜਿਹੜੇ ਵੀ ਪਸ਼ੂ ਆਪਣਾ ਕੱਟਿਆਂ ਵਾਲਿਆਂ ਨੂੰ ਫੜਾ ਦਿੰਦੇ ਆ, ਜਾਂ ਜੋ ਕਿ ਜਮਾਂ ਗਲਤ ਗੱਲ ਆ। ਪਸ਼ੂ ਦੀ ਕੇਅਰ ਕਰਨੀ ਬਹੁਤ ਜ਼ਰੂਰੀ ਹੁੰਦੀ ਆ। ਆਪਾਂ ਜੇ ਪਸ਼ੂ ਦੀ ਪ੍ਰੋਪਰ ਸਹੀ ਕੇਅਰ ਕਰੀਏ ਤਾਂ ਪਸ਼ੂ ਆਪਣਾ ਖਾਲੀ ਰਹਿੰਦਾ ਹੀ ਨਹੀਂ ਗਾ। ਖਾਸ ਕਰਕੇ ਜੇ ਆਪਾਂ ਪਸ਼ੂ ਜਦੋਂ ਆਪਣਾ ਸੂੰਦਾ ਤਾਂ ਆਪਾਂ ਨਾਲ ਦੀ ਨਾਲ ਹੀ ਜੇ ਉਹਨੂੰ ਪ੍ਰੋਪਰ ਆਪਾਂ ਜਿਹੜਾ ਹੁੰਦਾ ਧਾਤਾਂ ਦਾ ਚੂਰਾ, ਮਿਨਰਲ ਮਿਕਸਚਰ, ਨਾਲ ਹੀ ਆਪਾਂ ਸੂਣ ਉਪਰੰਤ ਪਸ਼ੂ ਦਾ ਪੰਜਾਹ ਗ੍ਰਾਮ ਰੋਜ਼ ਦਾ ਆਪਾਂ ਜੇ ਜਾਰੀ ਕਰ ਦਈਏ ਤਾਂ ਪਸ਼ੂ ਆਪਣਾ ਜਿਹੜਾ ਦੋ ਤੋਂ ਤਿੰਨ ਮਹੀਨਿਆਂ ਦੇ ਵਿੱਚ ਵਿੱਚ ਸਹੀ ਫੇਰ ਬਣ ਜਾਂਦਾ ਸੂਣ ਤੋਂ ਮਗਰੋਂ, ਅਤੇ ਫੇਰ ਪਸ਼ੂ ਆਪਣਾ ਜਿਹੜਾ ਲੰਮਾ ਟਾਈਮ ਦੁੱਧ ਪਿਆਉਂਦਾ, ਆਪਾਂ ਨੂੰ ਸੱਤ ਸੱਤ ਮਹੀਨੇ ਮੱਝਾਂ ਮਿਲ ਜਾਂਦੀਆਂ। ਅਸੀਂ ਆਪਣੇ ਹੱਥੀਂ ਤਜਰਬੇ ਕੱਢੇ ਹੋਏ ਆ ਇਹ। ਫੇਰ ਆਪਣਾ ਪਸ਼ੂ ਖਾਲੀ ਹੋਣ ਵਾਲੀ ਦਿੱਕਤ ਆਉਂਦੀ ਨਹੀਂ ਅਤੇ ਕੱਟਿਆਂ ਵਾਲਿਆਂ ਨੂੰ ਫੜਾਉਣਾ ਤਾਂ ਫਿਰ ਆਪਾਂ ਨੂੰ ਪਤਾ ਦੂਰ ਦੀ ਗੱਲ ਹੀ ਹੋ ਜਾਂਦੀ ਹੈ। ਉਹਦੇ ਲਈ ਦੋਸਤੋ ਮੈਂ ਤੁਹਾਨੂੰ ਜੇ ਆਪਣਾ ਪਸ਼ੂ ਲੱਤ ਮਾਰਦਾ ਦੁੱਧ ਦੇਣ ਲੱਗਿਆ ਤਿੰਨ ਚਾਰ ਨੁਕਤੇ ਦੱਸੂੰਗਾ। ਤਿੰਨਾਂ ਚਾਰਾਂ ਨੁਕਤਿਆਂ 'ਚ ਕੋਈ ਵੀ ਨੁਕਤਾ ਤੁਹਾਡੇ ਹੋ ਸਕਦਾ ਫਿੱਟ ਬੈਠ ਸਕਦਾ। ਇਹਦੇ ਨਾਲ ਤੁਹਾਡਾ ਪਸ਼ੂ ਆ ਜਿਹੜਾ ਛੇਵੇਂ ਤੋਂ ਸੱਤਵੇਂ ਡੰਗ ਜੇ ਤੁਸੀਂ ਮੇਰੇ ਦੱਸੇ ਹੋਏ ਅਜਮਾਓਗੇ ਨੁਕਤੇ, ਦੁੱਧ 'ਤੇ ਆ ਜਾਊਗਾ, ਪ੍ਰੋਪਰ ਖੜ੍ਹ ਕੇ ਮੱਝ ਤੁਹਾਡੀ ਦੁੱਧ ਦੇਣ ਲੱਗ ਜੂਗੀ। ਉਹਦੇ ਲਈ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਜ਼ਰੂਰ ਜੁੜੇ ਰਹੋ ਅਤੇ ਜਿਹੜੇ ਕਿਸਾਨ ਵੀਰ ਚੈਨਲ 'ਤੇ ਪਹਿਲੀ ਵਾਰੀ ਆਏ ਆ, ਚੈਨਲ ਨੂੰ ਸਬਸਕ੍ਰਾਈਬ ਕਰਕੇ ਅਤੇ ਨਾਲ ਲੱਗਦਾ ਘੰਟੀ ਵਾਲਾ ਬਟਨ ਜ਼ਰੂਰ ਦਬਾ ਲਓ। ਦੋਸਤੋ, ਜੇਕਰ ਤੁਹਾਡਾ ਪਸ਼ੂ ਦੁੱਧ ਦੇਣ ਲੱਗਿਆ ਹਿਲਜੁਲ ਕਰਦਾ ਹੈ ਤਾਂ ਸਭ ਤੋਂ ਪਹਿਲਾਂ ਜਿਹੜੀ ਧਿਆਨ ਦੇਣ ਵਾਲੀ ਗੱਲ ਆ, ਤੁਸੀਂ ਦੇਖਣਾ ਵੀ ਕਿਤੇ ਉਹਦੇ ਹਵਾਨੇ 'ਤੇ ਜਾਂ ਥਣਾਂ ਦੇ ਉੱਪਰ ਕੋਈ ਜ਼ਖਮ ਤਾਂ ਨਹੀਂ ਹੋਇਆ ਹੋਇਆ, ਜਿਸ ਕਾਰਨ ਪਸ਼ੂ ਤੁਹਾਡਾ ਵੀ ਜਦੋਂ ਤੁਸੀਂ ਥਣਾਂ ਨੂੰ ਹੱਥ ਲਾਉਣੇ ਆ ਤਾਂ ਉਹ ਅੜਚਣ ਮਨਾਉਂਦਾ। ਤੁਸੀਂ ਸਾਰਿਆਂ ਨਾਲੋਂ ਪਹਿਲਾਂ ਤਾਂ ਇਹ ਨੋਟ ਕਰਨਾ ਵੀ ਪਸ਼ੂ ਜਮਾਂ ਪ੍ਰੋਪਰ ਸਹੀ ਹੈ ਥਣਾਂ 'ਤੇ ਹਵਾਨੇ ਵੱਲੋਂ। ਦੋ ਨੰਬਰ 'ਤੇ ਦੋਸਤੋ ਧਿਆਨ ਦੇਣ ਵਾਲੀ ਇਹ ਗੱਲ ਹੁੰਦੀ ਆ ਵੀ ਪਸ਼ੂ ਨੂੰ ਜਿਹੜਾ ਆਪਾਂ ਹਮੇਸ਼ਾ ਖੁੱਲ੍ਹੀ ਥਾਂ 'ਤੇ ਬੰਨ੍ਹਣਾ, ਭੀੜੇ ਥਾਂ 'ਤੇ ਪਸ਼ੂ ਅਦਰੇਵਾਂ ਮੰਨ ਜਾਂਦੇ ਆ, ਜਿਸ ਕਾਰਨ ਦੁੱਧ ਦੇਣ ਲੱਗਿਆਂ ਆਪਾਂ ਨੂੰ ਉਹ ਦਿੱਕਤ ਪੈਦਾ ਕਰਦੇ ਆ। ਇਹਦੇ ਲਈ ਵੀ ਤੁਸੀਂ ਵੀ ਪਸ਼ੂ ਨੂੰ ਖੁੱਲ੍ਹਾ ਵਾਤਾਵਰਨ ਦਿਓ, ਸਾਫ ਸੁਥਰਾ ਅਤੇ ਸੋਹਣਾ ਖੁੱਲ੍ਹਾ ਵਾਤਾਵਰਨ, ਗਰਮੀਆਂ 'ਚ ਨਵਾਓ ਪਿਆਓ, ਠੰਡਾ ਵਧੀਆ ਪ੍ਰਬੰਧ ਰੱਖੋ ਉਹਦੇ ਵਾਸਤੇ, ਕੱਚਾ ਥਾਂ ਵਧੀਆ ਰੱਖੋ ਥੱਲੇ। ਨਾਲ ਹੀ ਜੇਕਰ ਤੁਹਾਡਾ ਪਸ਼ੂ ਤਿੰਨ ਤੋਂ ਚਾਰ ਮਹੀਨਿਆਂ ਦਾ ਗੱਭਣ ਆ ਤਾਂ ਤੁਸੀਂ ਉਹਦੀ ਜਿਹੜੀ ਖੁਰਾਕ ਆ ਪਹਿਲਾਂ ਨਾਲੋਂ ਥੋੜ੍ਹੀ ਜਿਹੀ ਵਧਾ ਦੇਣੀ ਹੈ, ਤਾਂ ਜੋ ਜਿਹੜੀ ਬੱਚੇ ਨੂੰ ਖੁਰਾਕ ਲੱਗਦੀ ਆ ਉਹਦੇ ਨਾਲੋਂ ਉੱਤੋਂ ਦੀ ਹੋ ਕੇ ਖੁਰਾਕ ਪਸ਼ੂ ਨੂੰ ਮਿਲੇ, ਉਹ ਤੁਹਾਨੂੰ ਜਿੰਨਾ ਪਹਿਲਾਂ ਦੁੱਧ ਦਿੰਦਾ ਸੀ ਉਨਾ ਦੁੱਧ ਪ੍ਰੋਪਰ ਜਾਰੀ ਰੱਖੇ। ਜਿਹੜੀ ਤੁਸੀਂ ਖੁਰਾਕ ਪਾਓਗੇ ਉਹਦੇ ਨਾਲ ਪਸ਼ੂ ਦੇ ਦੁੱਧ ਦਾ ਜ਼ੋਰ ਬਣੂਗਾ ਅਤੇ ਪਸ਼ੂ ਐਟੋਮੈਟਿਕ ਹੀ ਆਪਾਂ ਨੂੰ ਖੜ੍ਹ ਕੇ ਦੁੱਧ ਦੇਣਾ ਸ਼ੁਰੂ ਕਰ ਦਊਗਾ। ਜੇਕਰ ਇਹਨਾਂ ਗੱਲਾਂ ਨਾਲ ਗੱਲ ਨਹੀਂ ਬਣਦੀ ਤਾਂ ਜਿਹੜਾ ਮੈਂ ਨੁਕਤਾ ਅਖੀਰ 'ਤੇ ਤੁਹਾਨੂੰ ਵਰਤਣ ਲਈ ਕਹਿ ਰਿਹਾ ਹਾਂ ਸੌ ਪਰਸੈਂਟ ਕਾਮਯਾਬ ਆ। ਤੀਜੇ ਨੰਬਰ ਵਾਲਾ ਨੁਕਤਾ ਜਿਹੜਾ, ਇਹ ਧਿਆਨ ਨਾਲ ਨੋਟ ਕਰ ਲਓ। ਬਸ ਥੋੜ੍ਹੀ ਜਿਹੀ ਇਹ 'ਚ ਮਿਹਨਤ ਉਹਨਾਂ ਨਾਲ ਜ਼ਿਆਦੇ ਆ, ਪਰ ਇਹ ਕਾਮਯਾਬ ਪੂਰਾ ਨੁਕਤਾ ਜੇ ਤੁਸੀਂ ਇਹਨੂੰ ਪ੍ਰੋਪਰ ਅਜਮਾਉਂਦੇ ਆ ਤਾਂ। ਇਹ ਨੁਕਤਾ ਤਾਂ ਹੀ ਕਾਮਯਾਬ ਆ ਦੋਸਤੋ ਜੇ ਤੁਸੀਂ ਪਹਿਲਾਂ ਵਾਲੇ ਨੁਕਤੇ ਦੇ ਨਾਲ ਜਾਰੀ ਰੱਖਦੇ ਆ ਤਾਂ। ਇਹ 'ਚ ਦੋਸਤੋ ਪਹਿਲੇ ਨੰਬਰ 'ਤੇ ਨੋਟ ਕਰਨ ਵਾਲੀ ਗੱਲ ਇਹ ਆ, ਜਦੋਂ ਆਪਾਂ ਪਸ਼ੂ ਨੂੰ ਪਹਾੜੇ 'ਤੇ ਪਾਉਣਾ ਤਾਂ ਵੀ ਮਤਲਬ ਪਸ਼ੂ ਨੂੰ ਜਦੋਂ ਆਪਾਂ ਪੱਠੇ ਪਾਉਣੇ ਆ, ਸ਼ਾਮ ਦੇ ਪਾ ਲਓ, ਸੁਬਾਹ ਦੇ ਪਾ ਲਓ, ਪਸ਼ੂ ਨੂੰ ਫੁੱਲ ਨਹੀਂ ਰਜਾਉਣਾ ਗਾ। ਕਈ ਵੇਲੇ ਵੀਰ ਹੁੰਦੇ ਆ ਜਿਹੜੇ ਜਰਾਂ ਮੱਝਾਂ ਵਾਂਗੂ ਤੋਕੜਾਂ ਪਸ਼ੂਆਂ ਨੂੰ ਵੀ ਰਜਾ ਕੇ ਅਤੇ ਕਿੱਲੇ ਤੋਂ ਪਾਸੇ ਬੰਨ੍ਹ ਕੇ ਚੋਂਦੇ ਆ, ਉਹਦੀ ਪਸ਼ੂ ਦੀ ਆਦਤ ਆਪਾਂ ਹਟਾਉਣੀ ਆ। ਅਤੇ ਪੱਠੇ ਆਪਾਂ ਜਿਹੜੇ ਪਸ਼ੂ ਨੂੰ ਪਾਉਣੇ ਆ, ਉਹ ਪਸ਼ੂ ਨੂੰ ਨੇ ਆਪਾਂ ਪਾਉਣੇ ਆ ਰਲਾ ਕੇ ਆਪਾਂ ਸਾਰੇ ਰੱਖ ਲੈਣੇ ਆ। ਪਸ਼ੂ ਨੂੰ ਆਪਾਂ ਅੱਧੇ ਹੀ ਮੂਹਰੇ ਕਰਨੇ ਆ, ਅੱਧੇ ਆਪਾਂ ਪਾਸੇ ਰੱਖ ਲੈਣੇ ਆ। ਜਦੋਂ ਪਸ਼ੂ ਆਪਣਾ ਉਹ ਜਿਹੜੇ ਅੱਧੇ ਪੱਠੇ ਪਾਏ ਹੋਣਗੇ ਖਾ ਕੇ ਖੜ੍ਹ ਜੂ, ਉਦੋਂ ਆਪਾਂ ਦਾਣਾ ਦੂਣਾ ਨਹੀਂ ਪਾਉਣਾ ਗਾ ਮੂਹਰੇ। ਪਹਿਲਾਂ ਆਪਾਂ ਊਂ ਹੀ ਪੱਠੇ ਪਾਉਣੇ ਆ। ਮਾੜਾ ਮੋਟਾ ਜੇ ਤੁਹਾਡਾ ਪਸ਼ੂ ਨਹੀਂ ਮੂੰਹ ਲਾਉਂਦਾ ਤਾਂ ਮਾੜਾ ਜਿਹਾ ਧੂੜ ਦਿਓ ਐਵੇਂ ਮਲੂਮਾ ਜਿਹਾ। ਪਸ਼ੂ ਨੂੰ ਦਾਣਾ ਆਪਾਂ ਪ੍ਰੋਪਰ ਉਹਦੇ ਹੀ ਪਾਉਣਾ ਜਦੋਂ ਆਪਾਂ ਥੱਲੇ ਤ ਬਾਲਟੀ ਲੈ ਕੇ ਬੈਠਾਂਗੇ, ਫਿਰ ਪਸ਼ੂ ਆਪਣਾ ਪਹਾੜੇ 'ਤੇ ਪਊਗਾ। ਉਹਦੇ ਤੁਸੀਂ ਕਰਨਾ ਕੀ ਹੈ, ਬਸ ਜਦੋਂ ਉਹ ਪੱਠੇ ਖਾ ਕੇ ਖੜ੍ਹ ਗਿਆ ਪਸ਼ੂ ਪਹਿਲਾਂ ਵਾਲੇ ਪੱਠੇ ਆਪਣਾ, ਤੁਸੀਂ ਪਸ਼ੂ ਦੇ ਦੂਜੇ ਪੱਠੇ ਆ ਜਿਹੜੇ ਧਾਰ ਚੋਣ ਲੱਗਿਆ ਉਹ ਮੂਹਰੇ ਕਰ ਲੈਣੇ ਆ। ਇੱਕ ਜਾਣੇ ਨੂੰ ਆਪਾਂ ਪਹਾੜਾ ਪਾਉਣ ਨੂੰ, ਧੂੜਾ ਪਾਉਣ ਨੂੰ ਮੂਹਰੇ ਠੱਲ ਲੈਣਾ, ਆਪਾਂ ਬਾਲਟੀ ਲੈ ਕੇ ਇੱਕ ਜਾਣੇ ਨੇ ਥੱਲੇ ਬਹਿ ਜਾਣਾ। ਜਦੋਂ ਆਪਾਂ ਪਸ਼ੂ ਦੇ ਮੂਹਰੇ ਲਾਲਚ ਦੇਵਾਂਗੇ ਤਾਂ ਪਸ਼ੂ ਐਟੋਮੈਟਿਕ ਹੀ ਖੜ੍ਹ ਕੇ ਦੁੱਧ ਲਾਉਣਾ ਸ਼ੁਰੂ ਕਰ ਦੂਗਾ। ਪਹਿਲੀ ਵਾਰੀ 'ਚ ਨਹੀਂ ਇਹ ਨੁਕਤਾ ਕਾਮਯਾਬ ਹੋਣਾ ਗਾ ਦੋਸਤੋ, ਆਪਾਂ ਨੂੰ ਪੰਜ ਸੱਤ ਡੰਗ ਟੱਕਰਾਂ ਹੀ ਮਾਰਨੀਆਂ ਪੈਣਗੀਆਂ, ਅੱਧਾ ਅੱਧਾ ਪੌਣਾ ਪੌਣਾ ਘੰਟਾ ਹਟ ਹਟ ਕੇ। ਜਿਵੇਂ ਮੱਝ ਨਹੀਂ ਲਾਇਆ ਦੁੱਧ, ਬੈਠੋ ਪੰਦਰਾਂ ਮਿੰਟਾਂ ਬਾਅਦ ਬੈਠੋ, ਫਿਰ ਬੈਠੋ ਵੀਹ ਮਿੰਟ, ਫਿਰ ਐਂ ਆਪਾਂ ਨੂੰ ਦੋ ਤਿੰਨ ਡੰਗ ਐਂ ਟੱਕਰਾਂ ਪੂਰੇ ਐਂ ਮਣ ਮਾਰ ਕੇ ਮਾਰਨੀਆਂ ਪੈਣਗੀਆਂ, ਫਿਰ ਆਪਣਾ ਪਸ਼ੂ ਆ ਜਿਹੜਾ ਉਹ ਹਾਰ ਮੰਨ ਜੂਗਾ ਅਖੀਰ ਨੂੰ। ਅਤੇ ਆਪਾਂ ਨੂੰ ਚੌਥੇ ਜਾਂ ਪੰਜਵੇਂ ਡੰਗ ਹੀ ਅਖੀਰ ਨੂੰ ਆਪਾਂ ਥਣ ਪਲੋਸੀ ਜਾਣੇ ਥੱਲੇ ਬਹਿ ਕੇ, ਅਤੇ ਜਦੋਂ ਆਪਾਂ ਥਣ ਪਲੋਸੀ ਗਏ ਅਖੀਰ ਨੂੰ ਪਸ਼ੂ ਨੇ ਥ ਥਣਾਂ 'ਚ ਦੁੱਧ ਪਾਉਣਾ ਸ਼ੁਰੂ ਕਰ ਦੇਣਾ ਜੇ ਹਵਾਨੇ 'ਚ ਹੋਇਆ ਤਾਂ। ਇੱਕ ਆਪਾਂ ਪਸ਼ੂ ਦਾ ਡੰਗ ਨਹੀਂ ਭੰਨਣਾ ਗਾ। ਪਸ਼ੂ ਜੇ ਤੁਹਾਡਾ ਲੱਤ ਮਾਰਨੀ ਸ਼ੁਰੂ ਕਰ ਗਿਆ, ਇੱਕ ਅੱਧਾ ਡੰਗ ਦਾ ਚਲੋ ਸਰ ਜਾਂਦਾ, ਉਹ ਕੁਦਰਤੀ ਨਹੀਂ ਚੋਈ ਜਾਂਦੀ। ਆਪਾਂ ਕੋਸ਼ਿਸ਼ ਕਰਨੀ ਹੈ ਪਸ਼ੂ ਦਾ ਆਪਾਂ ਡੰਗ ਭੰਨਣ ਹੀ ਨਹੀਂ ਦੇਣਾ ਗਾ। ਤੋਂ ਗੁਆਂਢੋਂ ਕਿਤੋਂ ਵੀ ਦੁੱਧ ਵਾਲਾ ਟੀਕਾ ਲਿਆਓ ਫੜ ਕੇ, ਇੱਕ ਜੜ ਦਿਓ ਪਸ਼ੂ ਦੇ, ਜੇ ਤੁਹਾਨੂੰ ਜ਼ਿਆਦਾ ਹੀ ਖਰਾਬ ਕਰਦਾ ਤਾਂ। ਪਹਿਲਾਂ ਤਾਂ ਆਪ ਨੂੰ ਕੋਸ਼ਿਸ਼ ਕਰੋ ਕਿ ਜੇ ਆਪਾਂ ਨੂੰ ਜ਼ਿਆਦਾ ਖਰਾਬ ਕਰਦਾ ਤਾਂ ਦੁੱਧ ਵਾਲੇ ਟੀਕੇ ਨਾਲ ਉਹ ਡੰਗ ਆਪਾਂ ਭੰਨਣਾ ਨਹੀਂ। ਜੇ ਆਪਾਂ ਡੰਗ ਭੰਨਤਾ ਉਹ ਫਿਰ ਕੰਮ ਖਰਾਬ ਹੋ ਜਾਣਾ। ਦੁੱਧ ਵਾਲੇ ਟੀਕੇ ਦਾ ਇਹ ਰੋਲ ਆ ਇਹਦੇ 'ਚ, ਇੱਕ ਦੋ ਡੰਗ ਤੁਸੀਂ ਦੁੱਧ ਵਾਲਾ ਟੀਕਾ ਲਾਓਗੇ, ਪਸ਼ੂ ਦਾ ਡੰਗ ਨਹੀਂ ਖਰਾਬ ਹੁੰਦਾ ਗਾ, ਜਦ ਕਿਉਂਕਿ ਇਹ ਪਹਿਲੇ ਡੰਗ ਹੀ ਆਪਣਾ ਪਸ਼ੂ ਪਹਾੜੇ 'ਤੇ ਪੈ ਜਾਂਦਾ ਗਾ। ਦੋ ਤਿੰਨ ਡੰਗ ਆਪਾਂ ਨੂੰ ਟੱਕਰਾਂ ਮਾਰਨੀਆਂ ਪੈਂਦੀਆਂ, ਉਹਦੇ ਨਾਲ ਪਸ਼ੂ ਦੁੱਧ ਨਹੀਂ ਸੁਕਾਉਂਦਾ ਗਾ। ਬਸ ਐਂ ਆ ਵੀ ਆਪਾਂ ਥਣਾਂ 'ਚ ਹਵਾਨੇ 'ਚ ਦੁੱਧ ਪਸ਼ੂ ਠੱਲੀ ਗਿਆ, ਪਸ਼ੂ ਦੁੱਧ ਸੁਕਾਉਣਾ ਸ਼ੁਰੂ ਕਰ ਦਿੰਦਾ, ਅਤੇ ਦੁੱਧ ਵਾਲੇ ਟੀਕੇ ਦਾ ਇਹੀ ਰੋਲ ਆ ਕਿ ਜਿਹੜਾ ਆਪਾਂ ਦੁੱਧ ਟੀਕਾ ਲਾ ਕੇ ਦੁੱਧ ਕੱਢਾਂਗੇ, ਕੱਟੀਆਂ ਕੁੱਟੀਆਂ ਨੂੰ ਜਾਂ ਕੁੱਤੇ ਨੂੰ ਬਾਹਰ 'ਚ ਕੁੱਤੇ ਕੁੱਤਿਆਂ ਨੂੰ ਪਾ ਦਿਓ ਜਾਂ ਬਾਹਰ, ਆਪ ਨਹੀਂ ਆਪਾਂ ਪੀਣਾ ਗਾ, ਨਾ ਹੀ ਉਹ ਦੁੱਧ ਡੇਅਰੀ 'ਤੇ ਪਾਉਣਾ। ਜ਼ਿਆਦਾ ਕੋਸ਼ਿਸ਼ ਕਰੋ ਵੀ ਟੀਕਾ ਲਾਉਣ ਦੀ ਨੌਬਤ ਹੀ ਨਾ ਆਵੇ, ਹੁਣ ਦੁੱਧ ਹੈ ਜਿਹੜਾ ਪਸ਼ੂ ਉਵੇਂ ਹੀ ਕੱਢ ਦੇਵੇ। ਟੱਕਰਾਂ ਜ਼ਰੂਰ ਮਾਰਨੀਆਂ ਪੈਣਗੀਆਂ ਦੋਸਤੋ, ਪਰ ਨੁਕਤਾ ਜਿਹੜਾ ਸੌ ਪਰਸੈਂਟ ਕਾਮਯਾਬ ਆ। ਥੱਲੇ ਬਹਿ ਕੇ ਥਣ ਖਿੱਚੀ ਜਾਓ, ਇੱਕ ਜਣਾ ਪਹਾੜਾ ਪਾਈ ਜਾਓ ਮੂਹਰੇ, ਆਪਣੇ ਤਿੰਨਾਂ ਚਾਰਾਂ ਦਿਨਾਂ 'ਚ ਹੀ ਪਸ਼ੂ ਜਿੱਡਾ ਮਰਜ਼ੀ ਟੱਪਦਾ ਹੋਵੇ, ਜਿਵੇਂ ਮਰਜ਼ੀ ਹੋਵੇ, ਡਰਾ ਕੇ ਮਾੜਾ ਜਿਹਾ ਤਿੰਨ ਡੰਗ ਚੋਵੋ ਅਤੇ ਪਸ਼ੂ ਆਪਣਾ ਐਟੋਮੈਟਿਕ ਹੀ ਖੜ੍ਹਨਾ ਸ਼ੁਰੂ ਕਰ ਦੂਗਾ। ਇਹ ਊਈਂ ਆਦਤ ਹੀ ਹੁੰਦੀ ਪਸ਼ੂਆਂ ਦੇ ਦਿਮਾਗ 'ਚ ਕੀੜਾ ਹੀ ਹੁੰਦਾ।
ਇਹੋ ਜਿਹੀ ਗੱਲ ਨਹੀਂ ਹੁੰਦੀ, ਖੁਰਾਕ ਜਾਰੀ ਰੱਖੋ, ਐਂ ਨਹੀਂ ਗਾ ਵੀ ਤੁਸੀਂ ਪਾਓ ਕੁਛ ਨਾ ਤੇ ਉਹਦੇ ਥੱਲੋਂ ਦੁੱਧ ਭਾਲੋ। ਨਾਲ ਆਪਾਂ ਨੂੰ ਵੰਡ ਪੂਰਾ ਪਾਉਣਾ ਪੈਣਾ, ਫੇਰ ਹੀ ਦੁੱਧ ਦਊਗੀ ਵਿਚਾਰੀ। ਉਹ ਤਾਂ ਪਹਿਲਾਂ ਹੀ ਸੂਣ ਵਾਲੀ ਆ, ਹੋਰ ਕਿਤੇ ਉਹ ਦਾਣਾ ਦੱਪਾ ਉਹਨੂੰ ਪਾਓ ਨਾ, ਸੋਟੀਆਂ ਲੈ ਕੇ ਮੇਰੇ ਕਹੇ ਤੇ ਦਾਲੇ ਹੋ ਜਾਓ। ਤਾਂ ਉਹਨੇ ਕਾਹਦਾ ਦੁੱਧ ਦੇਣਾ, ਇੱਕ ਤਾਂ ਉਹ ਪਹਿਲਾਂ ਸੂਣ ਵਾਲੀ ਹੈ, ਜੋ ਹੋਰ ਕਿਤੇ ਊਂ ਹੀ ਕੰਮ ਤਮਾਮ ਕਰ ਲਓ ਪਸ਼ੂ ਦਾ। ਹੋਰ ਵੀ ਤੁਹਾਡੇ ਕਿਸੇ ਭੈਣ ਭਰਾ ਦੋਸਤ ਮਿੱਤਰ ਦਾ ਪਸ਼ੂ ਦੇਣ ਲੱਗਿਆਂ ਖਰਾਬੀ ਕਰਦਾ ਤਾਂ ਉਹਦੇ ਨਾਲ ਵੀਡੀਓ ਹੈ ਜਿਹੜੀ ਸਾਂਝੀ ਜ਼ਰੂਰ ਕਰੋ। ਵੀਡੀਓ ਨੂੰ ਵੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।